ਨੀਲੀ ਪੋਸ਼ਾਕ ਉਹਨਾਂ ਨੇ ਪਾਈ ਹੋਈ ਹੈ, ਗਲ ਦੇ ਵਿੱਚ ਤਖਤੀ ਪਾਈ ਹੋਈ ਹੈ, ਹੱਥ ਦੇ ਵਿੱਚ ਬਰਛਾ ਫੜਿਆ ਹੋਇਆ ਤੇ ਆਪਣੀ ਉਹ ਜੋ ਸੇਵਾ ਉਸ ਨੂੰ ਨਿਭਾ ਰਹੇ ਹੈ। ਬਾਰਾਂ ਤੋਂ ਇੱਕ ਵਜੇ ਤੱਕ ਜੋ ਬਾਕੀ ਉਹਨਾਂ ਦੇ ਨਾਲ ਆਏ ਜਿਹੜੇ ਆਗੂ ਨੇ, ਜਿਨ੍ਹਾਂ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ, ਹੀਰਾ ਸਿੰਘ ਗਾਬੜੀਆ, ਦਲਜੀਤ ਸਿੰਘ ਚੀਮਾ ਵੀ ਆ ਉਹਨਾਂ ਦੇ ਵਿੱਚ, ਗੁਲਜ਼ਾਰ ਸਿੰਘ ਰਣੀਕੇ, ਤਾਂ ਉਹ ਵੀ ਜਿਹੜੇ ਆ ਉਹ ਸੇਵਾ ਨਿਭਾਉਣਗੇ ਜੋ ਉਹਨਾਂ ਨੂੰ ਲੱਗੀ ਹੈ। ਬਾਰਾਂ ਤੋਂ ਇੱਕ ਵਜੇ ਤੱਕ ਉਹਨਾਂ ਦੇ ਵੱਲੋਂ ਪਖਾਨਿਆਂ ਦੀ ਜੋ ਸਾਫ਼ ਸਫਾਈ ਹੈ ਉਹ ਕੀਤੀ ਜਾਣੀ ਹੈ। ਇਸ ਤੋਂ ਇਲਾਵਾ ਜੇ ਬਾਕੀ ਆਗੂਆਂ ਦਾ ਜ਼ਿਕਰ ਕਰੀਏ ਆਪਾਂ, ਤਾਂ ਉਹਨਾਂ ਨੂੰ ਵੀ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਜ਼ਾ ਜਿਹੜੀ ਹੈ ਉਹ ਲਗਾਈ ਗਈ ਸੀ, ਜਿਨ੍ਹਾਂ ਦੇ ਵਿੱਚ ਕਈ ਆਗੂ ਨੇ ਜਿਵੇਂ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਸੁਰਜੀਤ ਸਿੰਘ ਰਖੜਾ, ਬਿਕਰਮਜੀਤ ਸਿੰਘ ਮਜੀਠੀਆ, ਸੋਹਣ ਸਿੰਘ ਠੰਡਲ, ਮਹੇਸ਼ ਇੰਦਰ ਸਿੰਘ ਗਰੇਵਾਲ, ਚਰਨਜੀਤ ਸਿੰਘ ਅਟਵਾਲ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਸ਼ਰਨਜੀਤ ਸਿੰਘ ਢਿੱਲੋਂ, ਜਨਮੇਜਾ ਸਿੰਘ ਸੇਖੋਂ। ਉਹਨਾਂ ਦੇ ਵੱਲੋਂ ਵੀ ਜਿਹੜਾ ਬਾਰਾਂ ਤੋਂ ਇੱਕ ਵਜੇ ਤੱਕ ਸ੍ਰੀ ਹਰਿਮੰਦਰ ਸਾਹਿਬ ਦੇ ਵਾਸ਼ਰੂਮਾਂ ਦੀ ਸਫਾਈ ਕੀਤੀ ਜਾਏਗੀ। ਇਸ ਤੋਂ ਇਲਾਵਾ ਅਗਲੇ ਪੰਜ ਦਿਨ ਆਪੋ ਆਪਣੇ ਜੋ ਨੇੜੇ ਦੇ ਉਹਨਾਂ ਦੇ ਗੁਰਦੁਆਰਾ ਸਾਹਿਬਾਨ ਹੋਣਗੇ ਤਾਂ ਉੱਥੇ ਇੱਕ ਘੰਟਾ ਸੰਗਤ ਦੇ ਜੋੜੇ ਝਾੜਨ ਦੀ ਸੇਵਾ ਕਰਨਗੇ, ਝਾੜੂ ਮਾਰਨ ਦੀ, ਪੋਚਾ ਮਾਰਨ ਦੀ ਸੇਵਾ, ਤੇ ਇਸ ਤੋਂ ਇਲਾਵਾ ਕੀਰਤਨ ਵੀ ਉਹਨਾਂ ਨੂੰ ਜਿਹੜਾ ਉਹ ਸੁਣਨਾ ਹੋਏਗਾ। ਇਹ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਸੁਣਾਏ ਗਏ ਸੀ ਤਾਂ ਉਸ ਦੇ ਮੱਦੇਨਜ਼ਰ ਜਿਹੜਾ ਇਹ ਇਹਨਾਂ ਆਗੂਆਂ ਨੂੰ ਇਹ ਸਭ ਕੁਝ ਕਰਨਾ ਪਏਗਾ। ਤਾਂ ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਅਹੁਦੇਦਾਰਾਂ ਦੀ ਚੋਣ ਦੇ ਲਈ ਸੱਤ ਮੈਂਬਰੀ ਕਮੇਟੀ ਵੀ ਜਿਹੜੀ ਆ ਉਹ ਬਣਾਉਣ ਦੇ ਹੁਕਮ ਦਿੱਤੇ ਗਏ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇਹ ਆਖਿਆ ਗਿਆ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਅਸਤੀਫਾ ਦਿੱਤਾ ਗਿਆ ਉਸ ਨੂੰ ਮਨਜ਼ੂਰ ਕੀਤਾ ਜਾਏ ਤੇ ਤਿੰਨ ਦਿਨਾਂ ਦੇ ਵਿੱਚ ਇਸ ਸੰਬੰਧੀ ਰਿਪੋਰਟ ਜਿਹੜੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭੇਜੀ ਜਾਏ, ਕਿਉਂਕਿ ਸੁਖਬੀਰ ਬਾਦਲ ਦੇ ਵੱਲੋਂ ਕੁਝ ਦਿਨ ਪਹਿਲਾਂ ਅਸਤੀਫਾ ਦੇ ਦਿੱਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਹਾਲਾਂਕਿ ਜੋ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਤਾਂ ਉਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾਏਗਾ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਣ ਹੁਕਮ ਦਿੱਤੇ ਗਏ ਆ ਕਿ ਉਹ ਅਸਤੀਫਾ ਮਨਜ਼ੂਰ ਹੋਵੇ ਤੇ ਨਵੀਂ ਭਰਤੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀਤੀ ਜਾਏ। ਨਵੀਂ ਭਰਤੀ ਦੇ ਨਾਲ ਨਾਲ ਡੈਲੀਗੇਟ ਜਿਹੜੇ ਆ ਉਹ ਨਵੇਂ ਭਰਤੀ ਕਰੇ ਜਾਣ। ਛੇ ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਕ ਕਰਾਉਣ ਦੇ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ ਦਿੱਤੇ ਗਏ ਹੈ। ਉਹਨਾਂ ਇਸ ਸੰਬੰਧੀ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਬਣਾ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਇਕਬਾਲ ਸਿੰਘ ਝੂੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਯਾਲੀ, ਸੰਤਾ ਸਿੰਘ ਉਮੇਦਪੁਰੀ ਤੇ ਬੀਬੀ ਸਤਵੰਤ ਕੌਰ, ਸ਼ਹੀਦ ਭਾਈ ਅਮਰੀਕ ਸਿੰਘ ਉਹ ਸ਼ਾਮਲ ਨੇ। ਤਾਂ ਹੁਣ ਤੁਹਾਨੂੰ ਅਸੀਂ ਉੱਥੋਂ ਦੀਆਂ ਜੋ ਲਾਈਵ ਤਸਵੀਰਾਂ ਨੇ ਤਾਂ ਉਹ ਨਾਲ ਨਾਲ ਦਿਖਾਉਣੇ ਵੀ ਆ ਤੇ ਨਾਲ ਨਾਲ ਕੀ ਕੁਝ ਗਤੀਵਿਧੀ ਉੱਥੇ ਚੱਲ ਰਹੀ ਹੈ ਉਹ ਵੀ ਸੁਣਵਾਵਾਂਗੇ। ਤਾਂ ਹਰਮੀਤ ਦੇ ਨਾਲ ਨਾਲ ਸਾਡੇ ਸਹਿਯੋਗੀ ਸਮਤਪ੍ਰੀਤ ਮਾਹਲ ਵੀ ਉੱਥੋਂ ਜੁੜੇ ਹੋਏ ਆ। ਸਮਤ, ਤੁਹਾਡੇ ਕੋਲੇ ਆਵਾਂਗੇ। ਇਸ ਵਕਤ ਦੀ ਜੋ ਤਸਵੀਰ ਆ ਅਸੀਂ ਦੇਖ ਪਾ ਰਹੇ ਹਾਂ, ਪਰ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਔਰ ਕੀ ਗਤੀਵਿਧੀ ਚੱਲ ਰਹੀ ਹੈ ਉੱਥੇ।
ਦੇਖੋ ਜਤਿੰਦਰ, ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੁਖਦੇਵ ਸਿੰਘ ਢੀਂਡਸਾ ਦੇ ਗਲ ਦੇ ਵਿੱਚ ਜਿਹੜੀ ਆ ਉਹ ਤਖਤੀ ਪਾ ਕੇ ਜਿਹੜੇ ਆ ਉਹ ਦਿਉੜੀ ਦੇ ਉੱਤੇ ਜਿਹੜੀ ਸੇਵਾ ਕਰਦੇ ਹੋਏ ਜਿਹੜੀ ਆ ਉਹ ਦਿਖਾਈ ਦੇ ਰਹੇ ਨੇ। ਘੰਟਾ ਘਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਸਜ਼ਾ ਜਿਹੜੀ ਆ ਉਹ ਬੀਤੇ ਕੱਲ ਜਿਹੜੀ ਆ ਜਥੇਦਾਰ ਸਾਹਿਬਾਨ ਵੱਲੋਂ ਜਿਹੜੀ ਆ ਉਹ ਲਗਾਈ ਗਈ ਸੀ ਕਿ ਇੱਕ ਸੇਵਾਦਾਰ ਵਾਲੀ ਪੋਸ਼ਾਕ ਪਾ ਕੇ ਹੱਥ ਵਿੱਚ ਬਰਸ਼ਾ ਫੜ ਕੇ ਜਿਹੜੀ ਆ ਉਹ ਇੱਕ ਘੰਟੇ ਦੀ ਜਿਹੜੀ ਸੇਵਾ ਜਿਹੜੀ ਆ ਉਹ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਕਰਨਗੇ। ਇਸ ਤੋਂ ਬਾਅਦ ਦੇ ਵਿੱਚ ਉਹ ਉਪਰੰਤ ਜਿਹੜੇ ਆ ਬਰਤਨਾਂ ਦੀ ਸੇਵਾ ਕਰਨਗੇ, ਲੰਗਰ ਹਾਲ ਦੇ ਵਿੱਚ ਸੇਵਾ ਕਰਨਗੇ ਤੇ ਉਸ ਤੋਂ ਬਾਅਦ ਕੀਰਤਨ ਸਿਮਰਨ ਕਰਨਗੇ। ਜੋੜਿਆਂ ਦੀ ਸੇਵਾ ਜਿਹੜੀ ਆ ਉਹ ਵੀ ਨਾਲ ਲਗਾਈ ਗਈ ਹੈ। ਤੇ ਹੁਣ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਸ ਤੋਂ ਪਹਿਲਾਂ ਇਹੀ ਇਸੇ ਤਰੀਕੇ ਦੀ ਕੁਝ ਸੇਵਾ ਜਿਹੜੀ ਆ ਉਹ ਸੁਰਜੀਤ ਸਿੰਘ ਬਰਨਾਲਾ ਨੂੰ ਉਸ ਵਕਤ ਦੇ ਜਥੇਦਾਰ ਸਾਹਿਬਾਨ ਦਰਸ਼ਨ ਸਿੰਘ ਵੱਲੋਂ ਜਿਹੜੀ ਆ ਉਹ ਲਗਾਈ ਗਈ ਸੀ। ਉਸ ਉਹਨਾਂ ਦੀ ਤਖਤੀ ਦੇ ਉੱਤੇ ਉਸ ਵਕਤ ਇਹ ਲਿਖਿਆ ਗਿਆ ਸੀਗਾ ਕਿ ਮੈਂ ਪਾਪੀ ਤੂੰ ਬਖਸ਼ਣਹਾਰ। ਤਾਂ ਸੁਰਜੀਤ ਸਿੰਘ ਬਰਨਾਲਾ ਦੇ ਗਲ ਦੇ ਵਿੱਚ ਤਖਤੀ ਪਾਈ ਗਈ ਸੀਗੀ ਉਸ ਵਕਤ। ਤਾਂ ਉਸ ਤੋਂ ਬਾਅਦ ਦੇ ਵਿੱਚ ਬੀਤੇ ਕੱਲ ਜਿਹੜੀ ਆ ਉਹ ਜਿਹੜੀ ਤਖਤੀਆਂ ਜਿਹੜੀ ਆ ਉਹ ਪਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਦੇਖ ਸਕਦੇ ਹੋ ਕਿ ਹੀਰਾ ਸਿੰਘ ਗਾਬੜੀਆ, ਤਮਾਮ ਜਿਹੜੀ ਕੈਬਨਿਟ ਦੇ ਨਾਲ ਨਾਲ ਜਿਹੜੇ ਆ ਸੁਖਬੀਰ ਸਿੰਘ ਬਾਦਲ ਹੋਣ, ਸੁਖਦੇਵ ਸਿੰਘ ਢੀਂਡਸਾ ਹੋਣ, ਇਸੇ ਤਰੀਕੇ ਦੇ ਨਾਲ ਦਲਜੀਤ ਸਿੰਘ ਚੀਮਾ ਹੋਣ, ਬਲਵਿੰਦਰ ਸਿੰਘ ਭੁੰਦੜ ਕਿਉਂ ਨਾ ਹੋਣ, ਤਾਂ ਤਮਾਮ ਕੈਬਨਿਟ ਦੇ ਜਿਹੜੀ ਆ ਤੇ ਤਖਤੀ ਪਾਈ ਹੈ। ਤੇ ਇੱਥੇ ਵਿਕਰਮ ਮਜੀਠੀਆ ਵੀ ਜਿਹੜੇ ਆ ਇੱਥੇ ਪਹੁੰਚ ਚੁੱਕੇ ਨੇ। ਵਿਕਰਮ ਮਜੀਠੀਆ ਜਿਹੜੇ ਨੇ ਆਪਣੇ ਨਾਲ ਦੇ ਸਾਥੀਆਂ ਸਮੇਤ ਜਿਹੜੇ ਆ ਉਹ ਸੇਵਾ ਕਰਨ ਦੇ ਲਈ ਜਿਹੜੇ ਆ ਇੱਥੇ ਪਹੁੰਚੇ ਨੇ। ਤੇ ਇਸ ਵਿਕਰਮ ਮਜੀਠੀਆ ਤੋਂ ਪਹਿਲਾਂ ਹੋਰ ਤਮਾਮ ਜਿਹੜੇ ਲੀਡਰਸ ਨੇ ਜਿਹੜੇ ਆ ਉਹ, ਚਾਹੇ ਉਹ ਹੀਰਾ ਸਿੰਘ ਗਾਬੜੀਆ ਦੀ ਗੱਲ ਕੀਤੀ ਜਾਵੇ, ਗੁਲਜ਼ਾਰ ਸਿੰਘ ਰਣੀਕੇ ਦੀ ਗੱਲ ਕੀਤੀ ਜਾਵੇ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਦੀ ਗੱਲ ਕੀਤੀ ਜਾਵੇ, ਬਲਵਿੰਦਰ ਸਿੰਘ ਭੁੰਦੜ ਦੀ ਗੱਲ ਕੀਤੀ ਜਾਵੇ, ਤਾਂ ਤਮਾਮ ਜਿਹੜੇ ਕੈਬਨਿਟ ਮੰਤਰੀ ਰਹੇ ਨੇ ਉਸ ਵਕਤ ਦੇ, ਤਾਂ ਉਹ ਜ਼ਰੂਰ ਪਹੁੰਚ ਚੁੱਕੇ ਨੇ। ਤੇ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹ ਹੁਣ ਨਤਮਸਤਕ ਹੋਣ ਦੇ ਲਈ ਜਿਹੜੇ ਆ ਉਹ ਅੰਦਰ ਜਾ ਰਹੇ ਨੇ, ਤੇ ਲੇਕਿਨ ਉਸ ਤੋਂ ਪਹਿਲਾਂ ਉਹ ਸੁਖਬੀਰ ਸਿੰਘ ਬਾਦਲ ਦੇ ਪੈਰੀ ਛੂੰਹਦੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਤੇ ਹੁਣ ਉਹ ਜਿਹੜੇ ਨੇ ਸੁਖਦੇਵ ਸਿੰਘ ਢੀਂਡਸਾ ਦੇ ਜਿਹੜੇ ਪੈਰੀ ਹੱਥ ਲਾ ਕੇ ਹੱਥ ਮਿਲਾਉਣ ਤੋਂ ਬਾਅਦ ਦੇ ਵਿੱਚ ਹੁਣ ਉਹ ਗੁਰੂ ਘਰ ਜਿਹੜੇ ਆ ਉਹ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਸਜ਼ਾ ਲਗਾਈ ਗਈ ਸੀਗੀ ਜਤਿੰਦਰ, ਉਸ ਤਰੀਕੇ ਦੇ ਨਾਲ ਹੁਣ ਹਰ ਇੱਕ ਲੀਡਰ ਜਿਹੜਾ ਡਿਊਟੀ ਨਿਭਾਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਡਾਕਟਰ ਦਲਜੀਤ ਸਿੰਘ ਚੀਮਾ ਵੀ ਜਿਹੜੇ ਆ ਉਹ ਸੇਵਾ ਦੇ ਲਈ ਜਿਹੜੇ ਆ ਉਹ ਅੰਦਰ ਜਾਂਦੇ ਹੋਏ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ।
ਗਲ ਦੇ ਵਿੱਚ ਜਿਹੜੀਆਂ ਤਖਤੀਆਂ ਪਾਈਆਂ ਹੋਈਆਂ ਨੇ ਤੇ ਹੀਰਾ ਸਿੰਘ ਗਾਬੜੀਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਆ ਉਹ ਗਲ ਦੇ ਵਿੱਚ ਉਹਨਾਂ ਦੇ ਵੀ ਤਖਤੀਆਂ ਪਾਈਆਂ ਹੋਈਆਂ ਨੇ, ਉਹ ਵੀ ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਜਿਹੜੇ ਆ ਸੱਜੇ ਹੱਥ ਖੜੇ ਹੋਏ ਨਜ਼ਰ ਆ ਰਹੇ ਨੇ। ਤੇ ਬਲਵਿੰਦਰ ਸਿੰਘ ਭੁੰਦੜ ਜੋ ਕਾਰਜਕਾਰੀ ਪ੍ਰਧਾਨ ਨੇ ਤੇ ਉਹ ਵੀ ਇਸ ਵਕਤ ਜਿਹੜੇ ਆ ਉਹਨਾਂ ਦੇ ਗਲ ਦੇ ਵਿੱਚ ਤਖਤੀ ਪਾਈ ਹੋਈ ਆ, ਉਹ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਜਦੋਂ ਕੱਲ ਵੀ ਜਤਿੰਦਰ ਸਜ਼ਾ ਲਗਾਈ ਜਾ ਰਹੀ ਸੀ ਤਾਂ ਉਸ ਵਕਤ ਵੀ ਤਮਾਮ ਕੈਬਨਿਟ ਸਾਥੀਆਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਅਸੀਂ ਨਾਲ ਦੇ ਹੀ ਭਾਗੀਦਾਰ ਰਹੇ ਹਾਂ, ਜੋ ਜੋ ਗਲਤੀਆਂ ਹੋਈਆਂ ਨੇ ਅਸੀਂ ਉਹਨਾਂ ਦੇ ਭਾਗੀਦਾਰ ਰਹੇ ਹਾਂ ਤੇ ਸਾਨੂੰ ਵੀ ਬਰੋਬਰ ਦੀ ਜਿਹੜੀ ਸਜ਼ਾ ਉਹ ਲਗਾਈ ਜਾਵੇ। ਜਿਸ ਤੋਂ ਬਾਅਦ ਦੇ ਵਿੱਚ ਗਲ ਦੇ ਵਿੱਚ ਤਖਤੀਆਂ ਜਿਹੜੀਆਂ ਪਾਉਣ ਦੇ ਲਈ ਜਿਹੜਾ ਉਹ ਜਥੇਦਾਰ ਸਾਹਿਬਾਨ ਵੱਲੋਂ ਕਿਹਾ ਗਿਆ, ਜਥੇਦਾਰ ਰਘੁਵੀਰ ਸਿੰਘ ਉਹਨਾਂ ਵੱਲੋਂ ਜਿਹੜੇ ਆਦੇਸ਼ ਜਾਰੀ ਕੀਤੇ ਗਏ ਤੇ ਇਸੇ ਤਰੀਕੇ ਦੇ ਕੁਝ ਆਦੇਸ਼ ਜਿਹੜੇ ਆ ਉਹ ਸੁਰਜੀਤ ਸਿੰਘ ਬਰਨਾਲਾ ਦੇ ਸਮੇਂ ਦੇ ਦਰਮਿਆਨ ਵੀ ਜਾਰੀ ਹੋਏ ਸਨ। ਸੁਰਜੀਤ ਸਿੰਘ ਬਰਨਾਲਾ ਦੇ ਗਲ ਦੇ ਵਿੱਚ ਵੀ ਇਸੇ ਤਰੀਕੇ ਦੀਆਂ ਤਖਤੀਆਂ ਪਾਈਆਂ ਗਈਆਂ ਸਨ ਜਦ ਉਹਨਾਂ ਤੋਂ ਬਹੁਤ ਸਾਰੀਆਂ ਭੁੱਲਾਂ ਹੋਈਆਂ ਸੀ ਤਾਂ ਸ਼੍ਰੀ ਉਸ ਵਕਤ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਰਸ਼ਨ ਸਿੰਘ ਉਹਨਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਸੁਰਜੀਤ ਸਿੰਘ ਬਰਨਾਲਾ ਦੇ ਗਲ ਦੇ ਵਿੱਚ ਤਖਤੀ ਪਾਈ ਜਾਵੇ। ਤਾਂ ਤਖਤੀ ਦੇ ਉਸ ਉਸ ਵਕਤ ਲਿਖਿਆ ਹੋਇਆ ਸੀਗਾ ਕਿ ਮੈਂ ਪਾਪੀ ਤੂੰ ਬਖਸ਼ਣਹਾਰ। ਤਾਂ ਉਹ ਉਸ ਤੋਂ ਬਾਅਦ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ ਜਿਹੜੀ ਆ ਉਹ ਜਥੇਦਾਰ ਗਿਆਨੀ ਰਘੁਵੀਰ ਸਿੰਘ ਉਹਨਾਂ ਵੱਲੋਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਕੈਬਨਿਟ ਮੰਤਰੀ ਰਹੇ ਨੇ ਸਰਕਾਰ ਦੇ ਦਰਮਿਆਨ, ਤਾਂ ਉਹਨਾਂ ਸਾਰੇ ਵਜ਼ੀਰਾਂ ਦੇ ਗਲਾਂ ਦੇ ਵਿੱਚ ਜਿਹੜੀਆਂ ਤਖਤੀਆਂ ਪਵਾਈਆਂ ਗਈਆਂ ਨੇ ਤੇ ਹੁਣ ਸੇਵਾ ਕਰਨ ਦੇ ਲਈ ਜਿਹੜੀ ਆ ਉਹ ਡਿਊਟੀ ਲਗਾਈ ਗਈ ਹੈ ਅਤੇ ਉਸ ਡਿਊਟੀ ਨੂੰ ਨਿਭਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਜਿੱਥੇ ਇੱਕ ਪਾਸੇ ਤਸਵੀਰ ਜਿਹੜੀ ਆ ਉਹ ਤੁਸੀਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਦੇਖ ਸਕਦੇ ਹੋ ਅਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਤਮਾਮ ਵਜ਼ੀਰ ਜਿਹੜੇ ਆ ਉਹ ਖੜੇ ਹੋਏ ਨਜ਼ਰ ਆ ਰਹੇ ਨੇ। ਹੀਰਾ ਸਿੰਘ ਗਾਬੜੀਆ ਦੀ ਗੱਲ ਕੀਤੀ ਜਾਵੇ, ਬਲਵਿੰਦਰ ਸਿੰਘ ਭੁੰਦੜ ਉਹਨਾਂ ਦੀ ਗੱਲ ਕੀਤੀ ਜਾਵੇ, ਡਾਕਟਰ ਦਲਜੀਤ ਸਿੰਘ ਚੀਮਾ ਦੀ ਗੱਲ ਕੀਤੀ ਜਾਵੇ ਤੇ ਉਸੇ ਤਰੀਕੇ ਹੀ ਦੂਸਰੇ ਪਾਸੇ ਜੇਕਰ ਦੂਸਰੀ ਤਸਵੀਰ ਦਾ ਤੁਹਾਨੂੰ ਦਿਖਾਈਏ ਤਾਂ ਦੂਸਰੀ ਤਸਵੀਰ ਦੇ ਵਿੱਚ ਵੀ ਜਿਹੜੇ ਨੇ ਉਹ ਸੁਖਦੇਵ ਸਿੰਘ ਢੀਂਡਸਾ ਜੋ ਰਾਜ ਸਭਾ ਮੈਂਬਰ ਰਹੇ ਨੇ, ਕੈਬਨਿਟ ਵਜ਼ੀਰ ਰਹੇ ਨੇ, ਤਾਂ ਉਹ ਵੀ ਆਪਣੀ ਡਿਊਟੀ ਨਿਭਾਉਂਦੇ ਹੋਏ ਜਿਹੜੇ ਆ ਉਹ ਇਨ ਬਿਨ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਹੱਥ ਦੇ ਵਿੱਚ ਬਰਸ਼ਾ ਹੈ, ਨੀਲਾ ਚੋਲਾ ਪਾਇਆ ਹੋਇਆ ਹੈ ਤੇ ਗਲ ਦੇ ਵਿੱਚ ਜਿਹੜਾ ਉਹ ਸਰੋਪਾ ਵੀ ਪਾਇਆ ਹੋਇਆ ਹੈ। ਤਾਂ ਸੇਵਾ ਸੇਵਾਦਾਰ ਸੇਵਾਦਾਰ ਵਜੋਂ ਜਿਹੜੇ ਡਿਊਟੀ ਨਿਭਾਉਂਦੇ ਹੋਏ ਜਿਹੜੇ ਆ ਉਹ ਸੁਖਦੇਵ ਸਿੰਘ ਢੀਂਡਸਾ ਅਤੇ ਸੁਖਬੀਰ ਸਿੰਘ ਬਾਦਲ ਜਿਹੜੇ ਆ ਦੋਨੇ ਉਹ ਦਿਖਾਈ ਦੇ ਰਹੇ ਨੇ। ਤੇ ਫਿਲਹਾਲ ਇਸ ਤੋਂ ਬਾਅਦ ਦੇ ਵਿੱਚ ਬਰਤਨਾਂ ਦੀ ਸੇਵਾ ਜਿਹੜੀ ਆ ਇਹਨਾਂ ਵੱਲੋਂ ਕੀਤੀ ਜਾਵੇਗੀ ਤੇ ਜੋੜੇ ਵੀ ਝਾੜੇ ਜਾਣਗੇ ਤੇ ਉਸ ਤੋਂ ਬਾਅਦ ਦੇ ਵਿੱਚ ਕੀਰਤਨ ਸਿਮਰਨ ਵੀ ਇਹਨਾਂ ਵੱਲੋਂ ਕੀਤਾ ਜਾਵੇਗਾ। ਜੀ ਜਤਿੰਦਰ।
ਠੀਕ ਹੈ ਸਮਤ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਸਮਤਪ੍ਰੀਤ ਮਾਹਲ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਉਹ ਦਿੱਤੀ ਜਾ ਰਹੀ ਸੀ, ਜੋ ਤਸਵੀਰਾਂ ਨੇ ਉਹ ਵੀ ਤੁਹਾਨੂੰ ਉਹਨਾਂ ਦੇ ਰਾਹੀਂ ਅਸੀਂ ਦਿਖਾ ਰਹੇ ਹਾਂ। ਹਰਮੀਤ ਸਿੰਘ ਵੀ ਜੁੜੇ ਹੋਏ ਆ ਸਾਡੇ ਨਾਲ, ਤਾਂ ਉਹ ਵੀ ਉੱਥੇ ਮੌਜੂਦ ਨੇ, ਹਰਮੀਤ ਕੋਲੇ ਵੀ ਚੱਲਾਂਗੇ। ਹਰਮੀਤ, ਬੀਤੇ ਦਿਨੀ ਇਹ ਜ਼ਰੂਰ ਜਾਣਕਾਰੀ ਦਿਓ ਕਿ ਜਿਹੜੇ ਆਗੂਆਂ ਨੂੰ ਇਹ ਕਿਹਾ ਗਿਆ ਕਿ ਉਹ ਦਾੜੀ ਰੰਗਦੇ ਹੈ ਤੇ ਕੇਸ ਕਤਲ ਜਿਹੜੇ ਆ ਉਹਨਾਂ ਨੇ ਕਰਾਏ ਆ, ਉਹਨਾਂ ਦੇ ਵਿੱਚ ਕੌਣ-ਕੌਣ ਸੀਗਾ, ਕੌਣ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੈਠੇ ਸੀਗੇ ਪਰ ਉੱਥੋਂ ਉਹਨਾਂ ਨੂੰ ਉੱਠ ਕੇ ਜਾਣਾ ਪਿਆ, ਔਰ ਲਿਖਤੀ ਦੇ ਵਿੱਚ ਜਿਹੜਾ ਉਹਨਾਂ ਨੇ ਕੀ ਕੁਝ ਦਿੱਤਾ?
ਜਤਿੰਦਰ, ਬੀਤੇ ਕੱਲ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਉਹਨਾਂ ਨੇ ਸੰਬੋਧਨ ਕਰਨ ਤੋਂ ਪਹਿਲਾਂ ਕਿਹਾ ਕਿ ਜਿਹੜੇ ਦਾੜੀ ਰੰਗਦੇ ਨੇ ਜਾਂ ਦਾੜੀ ਕੱਟਦੇ ਨੇ ਉਹ ਬਾਹਰ ਜਾ ਕੇ ਸਕੱਤਰੇਤ ਵਿਖੇ ਆਪਣਾ ਸਪਸ਼ਟੀਕਰਨ ਦੇਣ। ਉਹਨਾਂ ਵਿੱਚ ਮਨਜਿੰਦਰ ਸਿੰਘ ਸਿਰਸਾ ਔਰ ਮਨਪ੍ਰੀਤ ਸਿੰਘ ਬਾਦਲ ਉਹ ਦੋਵੇਂ ਸੀਗੇ, ਜਿਸ ਕਰਕੇ ਉਹ ਦੋਨਾਂ ਨੂੰ ਬਾਹਰ ਪਹਿਲਾਂ ਹੀ ਕੀਤਾ ਗਿਆ ਕਾਰਵਾਈ ਤੋਂ ਪਹਿਲਾਂ। ਔਰ ਜੋ ਗੁਰਮੁਖ ਗੁਰਸਿੱਖ ਨੇ ਜੋ ਮਰਿਆਦਾ ਅਨੁਸਾਰ ਇੱਕ ਭਾਵ ਕੀ ਜਾਂ ਦਾੜਾ ਪ੍ਰਕਾਸ਼ ਕੀਤਾ ਹੋਇਆ, ਦਾੜਾ ਰੰਗਿਆ ਨਹੀਂ ਹੋਇਆ, ਅੰਮ੍ਰਿਤ ਛਕਿਆ ਹੋਇਆ, ਉਹਨਾਂ ਨੂੰ ਬਿਠਾਇਆ ਗਿਆ। ਸੋ ਉਹਨਾਂ ਦੇ ਵਿੱਚ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, Sukhbir Singh Badal, ਸੁਖਦੇਵ ਸਿੰਘ ਢੀਂਡਸਾ, ਬਿਕਰਮ ਸਿੰਘ ਮਜੀਠੀਆ, ਦਲਜੀਤ ਸਿੰਘ ਚੀਮਾ, ਹੀਰਾ ਸਿੰਘ ਗਾਬੜੀਆ, ਸੇਖੋਂ ਸਿੰਘ ਜਨਮੇਜਾ, ਸੋ ਬਾਕੀ ਇਹ ਸਾਰੇ ਜਿਹੜੇ ਬੈਠੇ ਰਹੇ ਔਰ ਇਹਨਾਂ ਦੇ ਨਾਲ ਜਿਹੜੀ ਵਾਰਤਾਲਾਪ ਹੈ ਉਹ ਲੰਬੀ ਚੱਲੀ ਔਰ ਡਿਟੇਲਡ ਜਿਹੜੀ ਗੱਲਬਾਤ ਹੈ ਉਹ ਹੋਈ ਹੈ। ਕਿਉਂਕਿ ਜੇ ਅਸੀਂ ਗੱਲ ਕਰੀਏ, ਕਿਉਂਕਿ ਆਰੋਪ ਲਾਉਣੇ ਬਹੁਤ ਸੌਖੇ ਲੱਗਦੇ ਆ, ਔਰ ਇਹ ਜ਼ਰੂਰ ਦੱਸਦੇ ਹਾਂ ਕਿ ਜੋ ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਮਹਿਮਾ ਦੇ ਵਿੱਚ ਜਿਸ ਤੇ ਵਿਸ਼ਵਾਸ ਹੈ, ਜਿਸ ਤੇ ਭਰੋਸਾ ਹੈ, ਜਿਸ ਤੇ ਇਹ ਅਸੀਂ ਕਹਿ ਸਕਦੇ ਹਾਂ ਕਿ ਉੱਥੇ ਸਾਡੀ ਭੁੱਲ ਬਖਸ਼ਾਈ ਜਾ ਸਕਦੀ ਹੈ, ਉਹ ਤਖਤਾਂ ਤੋਂ ਤਖਤ ਸ੍ਰੀ ਅਕਾਲ ਤਖਤ ਹੈ। ਅਸੀਂ ਅਕਸਰ ਸ੍ਰੀ ਅਕਾਲ ਤਖਤ ਸਾਹਿਬ ਦੇ ਵਾਸਤੇ ਇਹ ਸਤਰਾਂ ਜ਼ਰੂਰ ਵਰਤਦੇ ਹਾਂ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਔਰ ਕਿਉਂਕਿ ਨਿਵੇਕਲੀ ਚੀਜ਼ ਸਿੱਖ ਪੰਥ ਦੇ ਵਿੱਚ ਲੰਗਰ ਦੀ ਰੀਤ ਹੈ ਔਰ ਸਾਦੇ ਢੰਗ ਦੇ ਨਾਲ ਕਿਸ ਤਰੀਕੇ ਨਾਲ ਆਪਣਾ ਜੀਵਨ ਬਤੀਤ ਕਰਨਾ, ਔਰ ਜੇ ਭੁੱਲ ਹੋ ਜਾਂਦੀ ਹੈ, ਵੱਡੀ ਤੋਂ ਵੱਡੀ ਭੁੱਲ ਹੋ ਜੇ, ਜੇ ਉਸ ਨੂੰ ਬਖਸ਼ਾਉਣ ਦਾ ਮਨ ਆ ਗਿਆ, ਸੰਗਤ ਦੇ ਵਿੱਚ ਆਪਣੇ ਸਾਰੀਆਂ ਭੁੱਲਾਂ ਬਖਸ਼ਾ ਲਈਆਂ, ਤਾਂ ਉਹ ਅਕਾਲ ਤਖਤ ਸਾਹਿਬ ਬਖਸ਼ਣਹਾਰ ਹੈ, ਉਹ ਭੁੱਲਾਂ ਬਖਸ਼ ਵੀ ਦਿੰਦੇ ਨੇ। ਸੋ ਉਸੇ ਕਰਕੇ ਕੱਲ ਜਿਨ੍ਹਾਂ ਨੇ ਆਪਣੀ ਭੁੱਲ ਬਖਸ਼ੀ ਜਾਂ ਹੱਥ ਜੋੜ ਕੇ ਕਿਹਾ ਕਿ ਅਸੀਂ ਸਾਰੇ ਗੁਨਾਹਗਾਰ ਹਾਂ, ਸਾਨੂੰ ਮਾਫ ਕਰ ਦਿੱਤਾ ਜਾਵੇ, ਤਾਂ ਉਸ ਵੇਲੇ ਪੰਜ ਸਿੰਘ ਸਬਾਨਾ ਦੇ ਰੂਪ ਦੇ ਵਿੱਚ ਛੇਵੇਂ ਪਾਤਸ਼ਾਹ ਆਪ ਵਰਤੇ ਨੇ ਤੇ ਜਿਹੜੀ ਸਜ਼ਾ ਉਹ ਸੁਣਾਈ ਗਈ ਹੈ। ਮਹਿਮਾ ਜਿਹੜੀ ਹੈ ਅਕਾਲ ਤਖਤ ਸਾਹਿਬ ਦੀ, ਉਸ ਨੂੰ ਅਕਸ ਦੇ ਵਿੱਚ ਢਾਹ ਜਿਹੜਾ ਲੱਗ ਰਿਹਾ ਸੀ। ਸੰਗਤ ਕਈ ਸ਼ੱਕ ਦੀ ਨਜ਼ਰ ਨਾਲ ਵੇਖਦੇ ਰਹੇ ਨੇ ਕਿ ਜਥੇਦਾਰ ਜੋ ਨੇ ਉਹ ਦਬਾਅ ਹੇਠ ਕੰਮ ਕਰਦੇ ਨੇ ਜਾਂ ਕਿਸੇ ਪੋਲੀਟੀਕਲ ਦਬਾਅ ਹੇਠ ਕੰਮ ਕਰਦੇ ਨੇ। ਕਈ ਵਾਰ ਤੇ ਇਹ ਵੀ ਇਲਜ਼ਾਮ ਲੱਗਦੇ ਰਹੇ ਕਿ ਬਾਦਲ ਪਰਿਵਾਰ ਦਾ ਜਿਹੜਾ ਉਹ ਜਿਹੜਾ ਜਥੇਦਾਰਾਂ ਉੱਤੇ ਦਬਾਅ ਆ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਨਜ਼ਰ ਆਉਂਦਾ, ਕਿਉਂਕਿ ਜਥੇਦਾਰ ਸਾਹਿਬਾਨਾਂ ਨੇ ਪਹਿਲਾਂ ਹੀ ਆਪਣੀ ਕਾਰਵਾਈ ਸ਼ੁਰੂ ਤੋਂ ਪਹਿਲਾਂ ਕਿਹਾ ਕਿ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ, ਇਹ ਫੈਸਲਾ ਅਸੀਂ ਮਹਾਰਾਜ ਨਾਲ ਅਰਦਾਸ ਬੇਨਤੀ ਕਰਕੇ ਲਿਆ। ਔਰ ਇਹ ਵੀ ਗੱਲ ਉਹਨਾਂ ਨੇ ਕੀਤੀ ਕਿ ਜੇ ਤੁਹਾਨੂੰ ਲੱਗੇ ਜਾਂ ਜੇ ਅਸੀਂ ਗਲਤ ਹੋਈਏ, ਝੂਠੇ ਹੋਈਏ ਕਿ ਅਸੀਂ ਇਹ ਫੈਸਲਾ ਦਬਾਅ ਹੇਠ ਲਿਆ ਜਾਂ ਕਿਸੇ ਦੇ ਕਹਿਣ ਤੇ ਲਿਆ, ਤਾਂ ਸਾਡਾ ਵੀ ਸਾਡਾ ਵੀ ਜੋ ਹੈ ਉਹ ਕੁਛ ਨਾ ਰਹੇ। ਸੋ ਇਹ ਗੱਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਹਿ ਦਿੱਤੀ ਸੀ ਕਿ ਜੋ ਫੈਸਲਾ ਸੁਣਾਉਣ ਜਾ ਰਹੇ ਹਾਂ ਉਹ ਫੈਸਲਾ ਬਹੁਤ ਬਰੀਕੀ ਨਾਲ ਲਿਆ, ਸੋਚ ਸਮਝ ਕੇ ਲਿਆ, ਜਿਸ ਵਿੱਚ ਕਿਸੇ ਦੇਖਿਆ ਕਿ ਪ੍ਰੇਮ ਸਿੰਘ ਚੰਦੂਮਾਜਰਾ ਬਾਬਤ ਜਿਹੜਾ ਬਲੈਕ ਥੰਡਰ ਆਪਰੇਸ਼ਨ ਤੇ ਗੱਲ ਹੋਈ ਹੈ, ਉਸ ਆਪਰੇਸ਼ਨ ਦੇ ਉੱਤੇ ਉਹਨਾਂ ਨੇ ਸਵਾਲ ਕੀਤੇ ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸ ਦਾ ਭਾਗੀਦਾਰ ਨਹੀਂ ਹੈਗਾ, ਪਰ ਜੋ ਅਖਬਾਰਾਂ ਦੀ ਕਟਿੰਗ ਸੀਗੀ, ਜੋ ਬਿਆਨ ਸੀਗੇ, ਉਹ ਨਾਲ ਲੈ ਕੇ ਨਜ਼ਰ ਆਏ ਨੇ ਜਥੇਦਾਰ ਸਾਹਿਬਾਨ, ਤਾਂ ਉਹਨਾਂ ਨੂੰ ਫਿਰ ਫਟਕਾਰਿਆ ਵੀ ਹੈ, ਕਿਉਂਕਿ ਤਖਤ ਸਾਹਿਬ ਵੱਲ, ਫਸੀਲ ਵੱਲ ਉਂਗਲ ਕਰਕੇ ਉਹਨਾਂ ਨੇ ਜਿਹੜਾ ਗੱਲ ਕੀਤੀ ਸੀ, ਥੋੜਾ ਤਲਖੀ ਦੇ ਵਿੱਚ ਗੱਲ ਕੀਤੀ। ਤਾਂ ਉਸ ਤੋਂ ਬਾਅਦ ਫਿਰ ਗਿਆਨੀ ਹਰਪ੍ਰੀਤ ਸਿੰਘ ਜਦੋਂ ਉਹ ਸੰਬੋਧਨ ਕਰ ਰਹੇ ਸੀ ਤਾਂ ਉਹਨਾਂ ਨੇ ਬਹੁਤ ਗੁੱਸੇ ਦੇ ਨਾਲ ਉਸ ਟਾਈਮ ਤੇ ਚੰਦੂ ਮਾਜਰਾ ਹੋਰਾਂ ਨੂੰ ਝਾੜਿਆ ਔਰ ਕਿਹਾ ਕਿ ਜੇ ਆਪਣੀ ਗਲਤੀ ਕੀਤੀ ਹੈ ਤਾਂ ਠੀਕ ਹੈ, ਨਹੀਂ ਤੇ ਆਪਣਾ ਗੁਨਾਹ ਕਬੂਲ ਨਹੀਂ ਕਰਨਾ ਤੇ ਸੰਗਤ ਨੂੰ ਦੱਸਿਆ ਜਾਵੇ। ਸੋ ਇਹ ਜਿਹੜੀ ਪੂਰੀ ਬੀਤੇ ਕੱਲ ਦੀ ਕਾਰਵਾਈ ਰਹੀ ਹੈ। ਅੱਜ ਸੰਗਤ ਜਿਹੜੀ ਦੇਖ ਰਹੀ ਹੈ, ਸੰਗਤਾਂ ਇਹ ਵੀ ਦੇਖ ਰਹੀਆਂ ਨੇ ਕਿ ਜੋ ਸਾਬਕਾ ਮੰਤਰੀ ਨੇ ਦਲਜੀਤ ਸਿੰਘ ਚੀਮਾ, ਹੀਰਾ ਸਿੰਘ ਗਾਬੜੀਆ, ਬਲਵਿੰਦਰ ਸਿੰਘ ਭੂੰਦੜ, ਇਹ ਆਪਣੇ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਇਸ ਵੇਲੇ ਸੰਗਤ ਦੇ ਦਰਸ਼ਨ ਕਰ ਰਹੇ ਨੇ। ਔਰ ਸੰਗਤ ਦੇ ਦਰਸ਼ਨ ਤੋਂ ਬਾਅਦ, ਕਿਉਂਕਿ ਹੁਣ ਜਿੱਥੇ ਸੁਖਬੀਰ ਸਿੰਘ ਬਾਦਲ ਸੇਵਾ ਕਰ ਰਹੇ ਨੇ, ਉਸ ਤੋਂ ਬਾਅਦ ਇਹਨਾਂ ਨੇ ਲੰਗਰ ਹਾਲ ਦੇ ਵਿੱਚ ਸੇਵਾ ਕਰਨੀ ਹੈ, ਜੋੜੇ ਘਰ ਦੇ ਵਿੱਚ ਸੇਵਾ ਕਰਨੀ ਹੈ, ਇੱਕ ਘੰਟਾ ਕੀਰਤਨ ਸਰਵਣ ਕਰਨਾ ਹੈ, ਨਿਤਨੇਮ ਦੀਆਂ ਬਾਣੀਆਂ ਪੜ੍ਹਨੀਆਂ ਨੇ ਔਰ ਨਾਲ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਵੀ ਇਹਨਾਂ ਵੱਲੋਂ ਕੀਤਾ ਜਾਣਾ। ਸੋ ਬਿਕਰਮ ਸਿੰਘ ਮਜੀਠੀਆ ਇਸ ਤੋਂ ਪਹਿਲਾਂ ਪਹੁੰਚੇ ਨੇ, ਤਾਂ ਅੰਦਰ ਜਾਣ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਦੇ ਗੋਡੀ ਹੱਥ ਲਾ ਕੇ ਦਾਖਲ ਹੋਏ। ਤਾਂ ਬਿਕਰਮ ਸਿੰਘ ਮਜੀਠੀਆ ਨੂੰ ਵੀ ਸੇਵਾ ਮਿਲੀ ਹੈ ਕਿ ਉਹ ਬਾਰਾਂ ਵਜੇ ਤੋਂ ਇੱਕ ਵਜੇ ਤੱਕ ਬਾਥਰੂਮ ਦੀ ਸੇਵਾ ਕਰਨਗੇ, ਕਿਉਂਕਿ ਅਕਸਰ ਦੇਖੀਏ ਤਾਂ ਦੁਪਹਿਰ ਵੇਲੇ ਇਸ ਟਾਈਮ ਹੀ ਜਿਹੜੀ ਜਿੰਨੇ ਆਸ-ਪਾਸ ਬਾਥਰੂਮ ਨੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਉਹ ਬਾਥਰੂਮ ਉਸ ਦੌਰਾਨ ਬੰਦ ਹੁੰਦੇ ਨੇ ਕਿ ਸੇਵਾ ਜਿਹੜੀ ਹੈ ਕਰ ਸਕੀਏ, ਕਿਉਂਕਿ ਸੰਗਤ ਸਵੇਰੇ ਸ਼ਾਮ ਉਹਨਾਂ ਬਾਥਰੂਮਾਂ ਨੂੰ ਵਰਤਦੀ ਹੈ। ਸੰਗਤ ਲੱਖਾਂ ਦੀ ਗਿਣਤੀ ਵਿੱਚ ਪਹੁੰਚਦੀ ਹੈ। ਹਰਮੰਦਰ ਸਾਹਿਬ ਦੇ ਬਾਹਰ ਜਿੱਥੇ ਬਾਥਰੂਮ ਦੀ ਗੱਲ ਕਰਾਂ ਤਾਂ ਕਾਫੀ ਹਰਮੰਦਰ ਸਾਹਿਬ ਦੇ ਗਲਿਆਰੇ ਦੇ ਆਸ-ਪਾਸ ਬਾਥਰੂਮ ਬਣੇ ਹੋਏ ਹੈ। ਸੰਗਤ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਪ੍ਰਬੰਧ ਜਿਹੜੇ ਐਸਜੀਪੀਸੀ ਵੱਲੋਂ ਪੁਖਤਾ ਹੁੰਦੇ। ਸੋ ਉਸੇ ਤਰ੍ਹਾਂ ਜਿਵੇਂ ਅੱਜ ਸੇਵਾ ਕੀਤੀ ਹੈ, ਕਿਉਂਕਿ ਸਭ ਤੋਂ ਵੱਡੀ ਸੇਵਾ ਜਿਹੜਾ ਇੱਕ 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 ਟਾਈਮ ਤੇ ਇੱਕ ਸਟੇਟ ਦਾ ਰਾਜਾ ਹੋਵੇ ਔਰ ਉਸ ਉਹੀ ਆਪਣੀ ਭੁੱਲ ਬਖਸ਼ਾ ਕੇ ਹੱਥ ਜੋੜ ਕੇ ਝੋਲੀ ਅੱਡ ਲਵੇ, ਤਾਂ ਉਸਨੇ ਅੱਜ ਸੇਵਾ ਲਿੱਤੀ ਹੈ। ਤੇ ਚੋਲਾ ਪਾ ਕੇ, ਹੱਥ ਵਿੱਚ ਤਖਤੀ, ਗਲ 'ਚ ਤਖਤੀ ਪਾ ਕੇ, ਹੱਥ 'ਚ ਬਰਛੀ ਫੜੀ ਹੋਈ ਹੈ ਤੇ ਮੂੰਹ 'ਚ ਬਾਣੀ ਜਿਹੜੀ ਉਹ ਪੜ੍ਹੀ ਜਾ ਰਹੀ ਹੈ, ਸਿਮਰਨ ਕੀਤਾ ਜਾ ਰਿਹਾ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬੀਤੇ ਕੱਲ ਵੀ ਜਿੰਨੇ ਘੰਟੇ ਸਾਹਮਣੇ ਬੈਠੇ ਰਹੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ, ਓਨੇ ਦੇਰ ਹੱਥ ਨਹੀਂ ਖੋਲੇ, ਓਨੇ ਦੇਰ ਹੱਥ ਜੋੜ ਕੇ ਰੱਖੇ। ਔਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਪਾਠ ਵੀ ਨਾਲ ਨਾਲ ਕਰਦੇ ਰਹੇ। ਔਰ ਇਹ ਗੱਲ ਜ਼ਰੂਰ ਉਹਨਾਂ ਨੇ ਕੀਤੀ ਹੱਥ ਜੋੜ ਕੇ, ਸਾਡੇ ਕੋਲ ਬਹੁਤ ਭੁੱਲਾਂ ਹੋਈਆਂ ਨੇ, ਤੁਸੀਂ ਬਖਸ਼ਣਹਾਰ ਹੋ, ਸਾਡੇ ਕੋਲ ਬਹੁਤ ਭੁੱਲਾਂ ਹੋਈਆਂ ਨੇ। ਪਰ ਹਾਂ ਨਾ ਦੇ ਵਿੱਚ ਜਵਾਬ ਜਿਹੜਾ ਕੱਲ ਬੀਤੇ ਕੱਲ ਜਥੇਦਾਰ ਸਾਹਿਬਾਨਾਂ ਨੇ ਮੰਗਿਆ ਸੀਗਾ। ਔਰ ਇਸੇ ਦੇ ਨਾਲ ਨਾਲ ਵਿਰਸਾ ਸਿੰਘ ਵਲਟੋਹਾ ਨੂੰ ਵੀ ਝਾੜ ਜਿਹੜੀ ਹੈ ਉਹ ਪਈ ਹੈ ਕਿ ਉਹ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਬਾਰੇ ਟਿੱਪਣੀਆਂ ਕਰਨੀਆਂ ਬੰਦ ਕਰੇ। ਔਰ ਦੇਖੀਏ ਤਾਂ ਆਸ-ਪਾਸ ਜਿੱਥੇ ਸੁਖਬੀਰ ਸਿੰਘ ਬਾਦਲ ਹੁਣੀ ਸੇਵਾ ਕਰ ਰਹੇ, ਉੱਥੇ ਹੀ ਸਮਰਥਕ ਜਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰਕ ਇੱਕ ਹਿਸਾਬ ਦੇ ਜੋ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਨੇ, ਉਹ ਵੀ ਪਹੁੰਚੇ ਹੋਏ ਨੇ। ਔਰ ਅੱਜ ਸਾਰੇ ਸ਼੍ਰੋਮਣੀ ਅਕਾਲੀ ਦਲ ਸੇਵਾ ਜਿਹੜੀ ਹੈ ਹਰਿਮੰਦਰ ਸਾਹਿਬ ਵਿਖੇ ਕਰਨਗੇ। ਔਰ ਇਸੇ ਇਸੇ ਤਰ੍ਹਾਂ ਦੋ ਦੋ ਦਿਨ ਵੱਖ-ਵੱਖ ਧਾਰਮਿਕ ਸਥਾਨਾਂ ਤੇ, ਜਿਵੇਂ ਇਸ ਤੋਂ ਬਾਅਦ ਸ੍ਰੀ ਕੇਸਗੜ੍ਹ ਸਾਹਿਬ, ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ, ਸੋ ਇੱਥੇ ਜਿਹੜੀ ਸੇਵਾ ਕੀਤੀ ਹੈ। ਔਰ ਪੰਜ ਪੰਜ ਜਿਹੜਾ ਇਹ ਦਿਨ ਦਾ ਵਕਫਾ ਇਹ ਵਿੱਚ ਪੈ ਗਿਆ ਕਿ ਜਿਸ ਵਿੱਚ ਸਾਰੇ ਹੀ ਬਿਕਰਮ ਸਿੰਘ ਮਜੀਠੀਆ ਹੋ ਗਏ ਜਾਂ ਸਾਬਕਾ ਮੰਤਰੀ, ਜਿਨ੍ਹਾਂ ਨੂੰ ਵਾਸ਼ਰੂਮਾਂ ਦੀ ਸੇਵਾ ਅਤੇ ਲੋਕਲ ਗੁਰੂ ਘਰਾਂ ਦੇ ਜਿਹੜੇ ਝਾੜੂ ਮਾਰਨ ਦੀ ਸੇਵਾ, ਬਰਤਨ ਮਾਂਜਣ ਦੀ ਸੇਵਾ ਤੇ ਕੀਰਤਨ ਸੁਣਨ ਦੀ ਸੇਵਾ ਮਿਲੀ ਹੋਈ ਹੈ ਔਰ ਪੰਜ ਦਿਨ ਉਹ ਸੇਵਾ ਕਰਨਗੇ। ਇਸੇ ਤਰ੍ਹਾਂ ਜਿਵੇਂ ਅੱਜ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਨੇ, ਉਹ ਦੋ ਦੋ ਦਿਨ ਵੱਖ-ਵੱਖ ਧਾਰਮਿਕ ਸਥਾਨਾਂ ਤੇ ਆਪਣੀ ਇਹ ਸੇਵਾ ਪੂਰੀ ਕਰਕੇ ਫਿਰ ਦੇਗ ਕਰਾਉਣਗੇ, ਕਿਉਂਕਿ ਰੋਜ਼ ਇਹ ਸਾਰੇ ਰੂਟੀਨ ਰਹਿਣ ਵਾਲੀ ਹੈ, ਸਵੇਰ ਤੋਂ ਸ਼ਾਮ ਤੱਕ ਪਾਠ ਕਰਨਾ। ਔਰ ਇੱਕ ਇਸ਼ਤਿਹਾਰ ਦੀ ਜਿਹੜੀ ਗੱਲ ਸੀਗੀ ਕਿ ਐਸਜੀਪੀਸੀ ਦੇ ਜਿਹੜੇ ਸੱਚਾ ਸੌਦ ਦੇ ਵਿੱਚ ਇਸ਼ਤਿਹਾਰ ਲਵਾਏ ਸੀਗੇ ਐਸਜੀਪੀ ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਤੇ, ਉਹਨਾਂ ਨੂੰ ਵੀ ਵਿਆਜ ਸਮੇਤ ਜਿਹੜਾ ਵਾਪਸ ਕੀਤਾ ਜਾਵੇ ਤੇ ਉਸ ਦੀ ਰਸੀਦ ਵੀ ਜਿਹੜੀ ਹੈ ਉਹ ਪ੍ਰਾਪਤ ਕਰਨੀ ਹੈ ਅਕਾਊਂਟ ਬ੍ਰਾਂਚ ਵਿੱਚੋਂ ਜਾ ਕੇ। ਸੋ ਇਸੇ ਦੇ ਕਰਕੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸਹੀ ਤਰੀਕੇ ਨਾਲ ਖੜਾ ਕਰਨ ਵਾਸਤੇ ਸਾਰਿਆਂ ਨੂੰ ਇੱਕੋ ਝੰਡੇ ਥੱਲੇ ਇਕੱਠੇ ਹੋਣ ਵਾਸਤੇ ਵੀ ਆਖਿਆ। ਤੇ ਵਰਕਿੰਗ ਕਮੇਟੀ ਨੂੰ ਆਦੇਸ਼ ਹੈ ਕਿ ਪ੍ਰਧਾਨ ਸਾਹਿਬ ਜਿਨ੍ਹਾਂ ਦੇ ਅਸਤੀਫੇ ਦਿੱਤੇ ਨੇ, ਉਹਨਾਂ ਤਿੰਨਾਂ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਜਿਹੜੇ ਆ ਉਹ ਕਬੂਲ ਕੀਤੇ ਜਾਣ ਤੇ ਜਾਣਕਾਰੀ ਸ੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਵੇ। ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਅਕਾਲ ਤਖਤ ਸਾਹਿਬ ਦੇ ਵੱਲੋਂ ਫਖਰੇ ਕੌਮ ਖਿਤਾਬ ਦਿੱਤਾ ਸੀ, ਉਹ ਵਾਪਸ ਲਿਆ ਜਾਂਦਾ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਜੋ ਇੱਕ ਮਾਰਚ ਤੋਂ ਤੀਹ ਅਪ੍ਰੈਲ, ਕਿਉਂਕਿ ਉਹ ਸਮਾਂ ਐਸਾ ਹੁੰਦਾ ਜਦੋਂ ਕਿ ਬੂਟੇ ਵਾਧੇ ਫੁੱਲਦੇ ਨੇ ਤੇ ਉਸ ਸਮੇਂ ਬੂਟੇ ਲਾਉਣ ਨਾਲ ਜਿਹੜੇ ਬੂਟੇ ਲੰਮਾ ਆਪਣਾ ਸਮਾਂ ਕੱਢਦੇ ਨੇ, ਸਵਾ ਲੱਖ ਬੂਟਾ ਲਾਉਣ ਵਾਸਤੇ ਵੀ ਔਰ ਉਹਨਾਂ ਨੂੰ ਸੇਵਾ ਲੱਗੀ ਹੈ ਤੇ ਨਾਲ ਪਾਲਣ ਪੋਸ਼ਣ ਵੀ ਉਹਨਾਂ ਬੂਟਿਆਂ ਦਾ ਕਰਨਗੇ। ਸੋ ਜੇ ਹੋਰ ਦੇਖੀਏ ਤਾਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਚ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਹੋਈ ਸੌਦਾ ਸਾਧ ਦੀ ਮੁਆਫੀ ਸੰਬੰਧੀ ਜਿਹੜੇ ਸਾਬਕਾ ਜਥੇਦਾਰਾਂ ਦਾ ਮਾਮਲਾ ਵਿਚਾਰ ਕੇ ਪੰਜ ਸਿੰਘ ਸਾਹਿਬਾਨਾਂ ਨੇ ਆਦੇਸ਼ ਕੀਤਾ ਕਿ ਸਾਬਕਾ ਜਥੇਦਾਰ ਦੇ ਆਏ ਸਪਸ਼ਟੀਕਰਨ ਤਸੱਲੀ ਬਖਸ਼ ਨਹੀਂ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਉਹਨਾਂ ਨੂੰ ਘਰ ਬੁਲਾਉਣ ਕਬੂਲ ਕੀਤਾ, ਇਸ ਲਈ ਇਹਨਾਂ ਨੇ ਸਪਸ਼ਟੀਕਰਨ ਜਨਤਕ ਕੀਤੇ ਜਾਂਦੇ ਹਨ। ਉਹ ਚਿੱਠੀ ਵੀ ਜਨਤਕ ਕੀਤੀ ਜਾਂਦੀ ਹੈ। ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕਿ ਜਿਸ ਨੂੰ ਮਾਫੀ ਦਾ ਆਧਾਰ ਬਣਾਇਆ ਗਿਆ ਸੀ, ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੱਤਾ ਜਾਂਦਾ ਹੈ ਕਿ ਅੱਜ ਮਤਲਬ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਜੋ ਸਾਬਕਾ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਜੋ ਗੱਡੀਆਂ ਦਿੱਤੀਆਂ ਨੇ, ਮੁਲਾਜ਼ਮ ਸਮੇਤ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਅਤੇ ਗਿਆਨੀ ਗੁਰਮੁਖ ਸਿੰਘ, ਜੋ ਇਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੈੱਡ ਗ੍ਰੰਥੀ ਨੇ, ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਕੀਤਾ ਜਾਵੇ ਤੇ ਕਿਸੇ ਵੀ ਤਖਤੀ ਸੇਵਾ ਤੇ ਨਾ ਲਾਇਆ ਜਾਵੇ। ਜਿੰਨਾ ਚਿਰ ਇਹ ਤਿੰਨੇ ਜਥੇਦਾਰ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਜਿਹੜਾ ਪੰਥ ਪਾਸੋਂ ਮਾਫੀ ਨਹੀਂ ਮੰਗਦੇ, ਉਨੀ ਦੇਰ ਤੱਕ ਇਹ ਕਿਸੇ ਵੀ ਸਮਾਗਮ 'ਚ, ਧਾਰਮਿਕ ਸਮਾਗਮ 'ਚ, ਜਨਤਕ ਸਮਾਗਮ ਵਿੱਚ ਬੋਲਣ ਤੇ ਰੋਕ ਲਾਈ ਜਾਂਦੀ ਹੈ। ਸੋ ਇਹ ਵੀ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਸਾਬਕਾ ਜਥੇਦਾਰਾਂ ਨੇ ਜਿਸ ਤਰ੍ਹਾਂ ਦੇ ਨਾਲ ਆਪਣਾ ਰੋਲ ਨਿਭਾਇਆ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ, ਉਸ ਤੋਂ ਬਾਅਦ ਸੰਗਤ ਸ਼ੱਕ ਦੀ ਨਜ਼ਰ ਨਾਲ ਵੇਖਣ ਲੱਗ ਪਈ ਹੈ ਕਿ ਜਥੇਦਾਰਾਂ ਦੇ ਰੁਤਬੇ ਨੂੰ, ਜਥੇਦਾਰਾਂ ਦੀ ਪਦਵੀ ਨੂੰ ਵੀ ਸੰਗਤ ਸ਼ੱਕ ਦੀ ਨਜ਼ਰ ਨਾਲ ਵੇਖਦੀ ਹੈ, ਜਿਸ ਕਰਕੇ ਇਸ ਵੇਲੇ ਦੀ ਗੱਲ ਕਰੀਏ ਤਾਂ ਸਾਬਕਾ ਜਥੇਦਾਰਾਂ ਨੂੰ ਵੀ ਮਾਫੀ ਮੰਗਣ ਦੇ ਆਦੇਸ਼ ਹੋਏ ਨੇ। ਜਦ ਤੱਕ ਉਹ ਮਾਫੀ ਨਹੀਂ ਮੰਗਦੇ, ਤਦ ਤੱਕ ਉਹ ਕਿਸੇ ਵੀ ਧਾਰਮਿਕ ਪ੍ਰੋਗਰਾਮ ਦੇ ਵਿੱਚ ਨਾ ਉਹ ਕਥਾ ਕਰ ਸਕਦੇ ਨੇ, ਨਾ ਉਹ ਕਿਸੇ ਤਰ੍ਹਾਂ ਦੇ ਨਾਲ ਤਾਬਿਆਂ ਤੇ ਬੈਠ ਕੇ ਸੇਵਾ ਨਿਭਾ ਸਕਦੇ ਨੇ। ਸੋ ਇਸ ਵੇਲੇ ਸੁਖਬੀਰ ਸਿੰਘ ਬਾਦਲ ਬੈਠੇ ਹੋਏ ਆ ਔਰ ਕਰੀਬ ਕੁਝ ਸਮੇਂ ਤੱਕ ਇਹ ਇੱਥੋਂ ਹੁਣ ਉੱਠ ਕੇ ਤਾਂ ਲੰਗਰ ਹਾਲ ਦੀ ਸੇਵਾ ਦੇ ਵਾਸਤੇ ਜਾਣਗੇ ਔਰ ਹੁਣ ਕੁਝ ਪਲਾਂ 'ਚ ਹੀ ਇਹ ਸੇਵਾ ਇੱਥੋਂ ਖਤਮ ਹੋਈ ਹੋਏਗੀ, ਕਿਉਂਕਿ ਬਰਛੀ ਦੀ ਸੇਵਾ ਇੱਕ ਘੰਟੇ ਵਾਸਤੇ ਕਹੀ ਹੋਈ ਸੀ ਤੇ ਨੌ ਤੋਂ ਲੈ ਕੇ ਦਸ ਵਜੇ ਤੱਕ ਬਰਛੀਆਂ ਫੜ ਕੇ ਹੱਥ ਦੇ ਵਿੱਚ ਤੇ ਗਲ 'ਚ ਤਖਤੀ ਪਾ ਕੇ ਬੈਠਣਾ ਸੀਗਾ ਔਰ ਨੌ ਪੰਜ ਦੇ ਕਰੀਬ ਸੁਖਬੀਰ ਬਾਦਲ ਇੱਥੇ ਪਹੁੰਚ ਗਏ ਸੀ, ਬੈਠ ਗਏ ਸੀ, ਜਿਸ ਕਰਕੇ ਹੁਣ ਦੋ ਤਿੰਨ ਮਿੰਟ ਦੇ ਵਿੱਚ ਵਿੱਚ ਇੱਥੋਂ ਹੁਣ ਨਿਕਲ ਕੇ ਹਰਮੰਦਰ ਸਾਹਿਬ ਮੱਥਾ ਟੇਕ ਕੇ ਤਾਂ ਫਿਰ ਲੰਗਰ ਹਾਲ ਵੱਲ ਸੇਵਾ ਕਰਨ ਵਾਸਤੇ ਜਾਣਗੇ ਔਰ ਲੰਗਰ ਹਾਲ 'ਚ ਸੇਵਾ ਕਰਨ ਤੋਂ ਬਾਅਦ ਕੀਰਤਨ ਸਰਵਣ ਕਰਨਗੇ ਔਰ ਜੋੜੇ ਘਰ ਵੀ ਸੇਵਾ ਕਰਨ ਦੇ ਆਦੇਸ਼ ਹੋਏ ਨੇ।
ਠੀਕ ਹੈ
ਔਰ ਇਹ ਵੀ ਗੱਲ ਆਖੀ ਹੈ ਕਿ ਜੇ ਉਹ ਬਾਥਰੂਮ ਦੀ ਸੇਵਾ ਨਹੀਂ ਕਰ ਸਕਦੇ ਤਾਂ ਉਹ ਜੋ ਸਰੀਰ ਕਰਕੇ ਜੋ ਹੋ ਸਕਦਾ ਉਹ ਜੋੜੇ ਘਰ ਜੋੜੇ ਘਰ ਸੇਵਾ ਕਰਨ ਜਾਂ ਆਪਣਾ ਗੁਰਬਾਣੀ ਕੀਰਤਨ ਸੁਣਦੇ ਰਹਿਣ। ਸੋ ਅੱਜ ਇਹ।
ਠੀਕ ਹੈ ਹਰਮੀਤ, ਜਾਣਕਾਰੀ ਦੇ ਲਈ ਫਿਲਹਾਲ ਧੰਨਵਾਦ। ਤਾਂ ਇਹ ਤੁਹਾਨੂੰ ਅਸੀਂ ਲਗਾਤਾਰ ਤਸਵੀਰਾਂ ਜਿਹੜੀਆਂ ਉਹ ਦਰਬਾਰ ਸਾਹਿਬ ਦੇ ਬਾਹਰ ਦੀਆਂ ਦਿਖਾ ਰਹੇ ਸੀਗੇ, ਜਿੱਥੇ ਕਿ ਸਜ਼ਾ ਜਿਹੜੀ ਜੋ ਲਗਾਈ ਗਈ ਆਗੂਆਂ ਨੂੰ ਤਾਂ ਉਹ ਉਸ ਸਜ਼ਾ ਦਾ ਭੁਗਤਾਨ ਕਰ ਰਹੇ ਹੈ। ਨਾਲ ਨਾਲ ਤਸਵੀਰਾਂ ਹੋਰ ਵੀ ਦਿਖਾਵਾਂਗੇ, ਜਿਵੇਂ ਅੱਗੇ ਵਧਦੇ ਆ ਤਾਂ ਨਾਲ ਨਾਲ ਉਹ ਵੀ ਤਸਵੀਰਾਂ ਚੱਲਦੀ ਰਹਿਣਗੀਆਂ। ਫਿਲਹਾਲ ਇਸ ਬੁਲੇਟਿਨ ਦੇ ਵਿੱਚ ਨਹੀਂ, ਇਸ ਦੇ ਨਾਲ ਹੀ ਮੈਨੂੰ ਜਤਿੰਦਰ ਸਿੰਘ ਮਹਿਰੋਕ ਨੂੰ ਆਗਿਆ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।